ਬਹੁਤ ਸਾਰੇ ਲੋਕ ਨਾ ਐਸਟ੍ਰੋਲੋਜੀ ਨੂੰ ਵਹਿਮ ਮੰਨਦੇ ਆ। ਫੋਰ ਐਗਜ਼ਾਮਪਲ, ਅਗਰ ਅਸੀਂ ਅ, ਕਿਸੇ ਨੂੰ ਕਹਾਂਗੇ ਕਿ ਇਹ ਉਪਾਅ ਕਰ ਲਓ ਜਾਂ ਤੁਸੀਂ ਅਗਰ ਤੁਹਾਡੇ ਘਰ ਦੇ ਵਿੱਚ ਇਹ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਆਪਣੇ ਘਰ ਦਾ ਵਾਸਤੂ ਸ਼ਾਸਤਰ ਠੀਕ ਕਰ ਲਓ, ਤਾਂ ਬਹੁਤ ਸਾਰੇ ਲੋਕੀ ਵਹਿਮ ਮੰਨਦੇ ਕਿ ਵਹਿਮ 'ਚ ਪੈ ਗਿਆ ਹੈ, ਇਹ ਸਾਇੰਟੀਫਿਕ ਯੁੱਗ ਹੈ, ਇੱਦਾਂ ਦੀ ਚੀਜ਼ਾਂ 'ਚ ਤਾਂ ਪੈਣਾ ਹੀ ਨਹੀਂ ਚਾਹੀਦਾ। ਸੋ ਕੁਛ ਕੁ ਇਹ ਹੈ ਕਿ ਸਾਨੂੰ astrologer ਸਹੀ ਗਾਈਡ ਨਹੀਂ ਕਰਦੇ, ਜਿਹਦੇ ਕਰਕੇ ਲੋਕੀ ਵਹਿਮ ਦੇ ਵਿੱਚ ਹੈ।
ਉਹ ਇਸ ਚੀਜ਼ ਦੀ ਵਿੱਦਿਆ ਨੂੰ, ਇਹਦੀ ਅਹਿਮੀਅਤ ਨੂੰ ਸਮਝਦੇ ਨੇ, ਬਸ਼ਰਤੇ ਕਿ ਕ੍ਰਿਟੀਸਾਈਜ਼ ਕਰੋ।
ਹੂੰ
ਕ੍ਰਿਟੀਸਾਈਜ਼ ਕਰਨ ਤੋਂ ਪਹਿਲਾਂ ਉਸ ਚੀਜ਼ ਦੇ ਵਿੱਚ ਵਿੱਚ ਵੜ ਕੇ ਦੇਖੋ ਹੈ ਕੀ ਹੈ ਇਹ,
ਹੂੰ
ਹੂੰ ਹੂੰ
ਉਸ ਚੀਜ਼ ਦੇ ਵਿੱਚ ਵੜ ਕੇ ਦੇਖੋ ਹੈ ਕੀ ਹੈ। ਹੁਣ ਜਿਹੜੇ ਅਨਪੜ੍ਹ ਲੋਕ ਨੇ, ਉਹ ਤੁਸੀਂ ਕੋਈ ਤੁਹਾਨੂੰ ਕਹਿ ਦਿੰਦਾ ਜੀ ਤੁਹਾਡੇ ਤੇ ਕਿਸੇ ਨੇ ਕੁਝ ਕਰਾਤਾ, ਤੁਹਾਡਾ ਕੰਮ ਬਣਤਾ, ਕਿਸੇ ਦੀ ਮੈਰਿਜ ਨਹੀਂ ਹੁੰਦੀ, ਤੁਹਾਡੀ ਜੀ ਮੈਰਿਜ ਬਣਤੀ।
ਹੂੰ
ਉਹ ਮੈਰਿਜ ਬਣਨ ਦਾ ਮਤਲਬ ਉਹ ਮੰਨ ਲਓ ਪਲੈਨਟ ਤੁਹਾਡਾ ਕੋਈ ਕੰਮ ਡਿਲੇ ਕਰਾ ਰਿਹਾ।
ਹੂੰ
ਦੇਖੋ, ਹਰੇਕ ਬੰਦੇ ਦਾ ਟਾਈਮ ਫਰੇਮ ਹੈ।
ਹੂੰ
ਕਿਸੇ ਦੀ ਮੈਰਿਜ ਵੀਹ ਸਾਲ ਚ ਹੁੰਦੀ ਹੈ ਤਾਂ ਕਿਸੇ ਦੀ ਤੀਹ ਚ ਵੀ ਹੁੰਦੀ ਹੈ।
ਹੂੰ
ਉਹ ਪਰਮਾਤਮਾ ਨੇ ਜਿੱਦਾਂ ਲਿਖਿਆ ਉਸ ਤਰ੍ਹਾਂ ਹੀ ਹੋਣਾ ਤੁਹਾਡਾ।
ਜਿਵੇਂ ਛਿੱਕ ਆ ਗਈ ਆ, ਬਿੱਲੀ ਰਾਹ ਕੱਟ ਗਈ ਆ, ਚੌਂਕਾਂ 'ਚ ਟੂਣੇ ਨੇ, ਝਾੜੂ ਖਿਲਾਰਿਆ ਹੋਇਆ ਕਿਸੇ ਨੇ, ਤਾਲੇ ਪਏ ਆ।
ਦੇਖੋ, ਇਹ ਬੇਬੁਨਿਆਦ ਚੀਜ਼ਾਂ ਨੇ। ਇਹ ਨਹੀਂ ਨਹੀਂ ਕੁਛ ਨਹੀਂ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਬੋਲ ਚੁੱਕਿਆ, ਜਿਹੜੇ ਚੁਰਸਤਿਆਂ ਦੇ ਝਾੜੂ ਖਿਲਾਰਦੇ ਨੇ, ਤਾਲੇ ਲਗਾ ਤਾਲੇ ਲੋਕ ਲਗਾ ਕੇ ਰੱਖਦੇ ਨੇ,
ਹੂੰ
ਹਾਂ।
ਲੋਕੀ ਬਦਦੁਆਵਾਂ ਦਿੰਦੇ ਨੇ ਤੁਹਾਨੂੰ, ਤਾਂ ਉਲਟਾ ਨੁਕਸਾਨ ਹੋਣਾ ਉਸ ਚੀਜ਼ ਦਾ। ਕਹਿੰਦੇ ਆ ਜਿਹੜੀ ਬਦਦੁਆ ਹੈ ਨਾ, ਕਿਸੇ ਦੀ ਬਦਦੁਆ ਤੁਹਾਡੀ ਕਿਸਮਤ ਨੂੰ ਪਲਟ ਸਕਦੀ ਹੈ। ਉਹਦਾ ਕਾਰਨ ਗੁਰੂ ਕਹਿੰਦੇ ਨੇ, ਮੇਰੀ ਬੰਦੀ ਭਗਤ ਛੁਡਾਵੇ, ਭਗਤ ਕੀ ਬੰਦੀ ਮੈਂ ਨਾ ਛੁਡਾਊਂ।
ਹੂੰ ਜੀ।
ਵੀ ਜੋ ਪਰਮਾਤਮਾ ਨੇ ਲਿਖਿਆ, ਜੇ ਰੱਬ ਦਾ ਇੱਕ ਬੰਦਾ ਉਹਨੂੰ ਉਲਟ ਬੋਲ ਦੇਵੇ ਤਾਂ ਉਹ ਉਹਦੀ ਕਿਸਮਤ ਪਲਟ ਸਕਦਾ।
ਹੂੰ
ਇਸ ਲਈ ਹਮੇਸ਼ਾ ਕਿਸੇ ਤੋਂ ਬਦਦੁਆ ਨਹੀਂ ਲੈਣੀ ਚਾਹੀਦੀ, ਹਮੇਸ਼ਾ ਲੋਕਾਂ ਦਾ ਚੰਗਾ ਕਰਨਾ ਚਾਹੀਦਾ। ਹੁਣ ਜਦੋਂ ਤੁਸੀਂ ਚੁਰਸਤਿਆਂ 'ਚ ਚੀਜ਼ਾਂ ਰੱਖੋਗੇ ਤਾਂ ਲੋਕ, ਤੁਸੀਂ ਤੁਸੀਂ ਰਸਤੇ 'ਚੋਂ ਨਿਕਲ ਰਹੇ ਹੋ, ਕਿਤੋਂ ਕੋਈ ਚੀਜ਼ ਪਈ ਆ, ਤੁਸੀਂ ਅਗਲੇ ਨੂੰ ਮਾੜਾ ਬੋਲਦੇ ਹੋ ਨਾ ਵੀ ਇਹ ਕੀ ਕੀਤਾ ਹੋਇਆ ਕਿਸੇ ਨੇ,
ਹੂੰ ਹੂੰ
ਹੂੰ
ਮਾੜਾ ਕੰਮ ਕੀਤਾ ਹੋਇਆ, ਤੇ ਤੁਹਾਡਾ ਉਹ ਉਪਾਅ ਕਿੱਦਾਂ ਤੁਹਾਡੇ ਲਈ ਯਾਨੀ ਕਿ ਬੈਨੀਫਿਟ ਦੇ ਦੂ।
ਹੂੰ ਹੂੰ
ਮੈਡੀਟੇਸ਼ਨ ਕਰਦੇ ਹੋ ਤਾਂ ਤੁਹਾਨੂੰ ਬਹੁਤ ਦਾਨ ਕਰਨ ਦੀ ਵੀ ਲੋੜ ਨਹੀਂ ਪੈਂਦੀ।
ਹੂੰ
ਹੂੰ
ਤੁਸੀਂ ਕਰੋ ਬੁਰੇ ਕੰਮ, ਤੁਸੀਂ ਲੋਕਾਂ ਦੇ ਹੱਕ ਮਾਰੋ, ਤੇ ਤੁਸੀਂ ਦਾਨ ਕਰਕੇ ਉਸ ਚੀਜ਼ ਤੋਂ ਨਿਵਰਤੀ ਨਹੀਂ ਪਾ ਸਕਦੇ ਹੈਗੇ।
ਹੂੰ ਹੂੰ ਹੂੰ
ਇਹ ਬਿਲਕੁਲ ਫੈਕਟ ਗੱਲ ਹੈ। ਯਾਨੀ ਕਿ ਦਾਨ ਦਾ ਦਾਨ ਤਾਂ ਹੁਣ ਮੰਨ ਲਓ ਤੁਸੀਂ ਸ਼ੁਭ ਇੱਛਾ ਨਾਲ ਕਿਤੇ ਦਾਨ ਕਰਦੇ ਹੋ, ਪਰ ਜੇ ਤੁਸੀਂ ਕੰਮ ਹੀ ਮਾੜੇ ਕਰਨੇ ਨੇ, ਫਿਰ ਉਹ ਦਾਨ ਨੇ ਤੁਹਾਡਾ ਕੰਮ ਨਹੀਂ ਕਰਨਾ। ਕਈ ਲੋਕ ਇਸ ਸ਼ਾਇਦ ਇਸ ਟੌਪਿਕ ਨੂੰ ਕ੍ਰਿਟੀਸਾਈਜ਼ ਕਰਦੇ ਨੇ, ਪਰ ਇਹਨੂੰ ਸਮਝਣ ਦੀ ਲੋੜ ਹੈ।
ਹੂੰ
ਰਿਐਲਿਟੀ ਦੇ ਵਿੱਚ ਲੋਕਾਂ ਨੂੰ ਦੱਸਿਆ ਨਹੀਂ ਜਾਂਦਾ। ਹੁਣ ਤੁਹਾਨੂੰ ਕੋਈ ਡਰਾ ਕੇ ਕਹਿ ਦੇਵੇ ਜੀ ਤੁਹਾਡੀ ਤਾਂ ਉਮਰ ਘੱਟ ਹੈ, ਤੁਹਾਡਾ ਮਾੜਾ ਹੋ ਜਾਣਾ, ਲੱਖ ਦੋ ਲੱਖ ਦਾ ਹਵਨ ਕਰਾ ਲਓ, ਇਹ ਸਭ ਬੇਵਕੂਫ ਬਣਾਉਣ ਦੀਆਂ ਚੀਜ਼ਾਂ ਨੇ। ਦਾਨ ਤਾਂ ਜੇ ਤੁਹਾਡੀ ਸ਼ਰਧਾ ਨਾਲ ਕੀਤਾ ਜਾਵੇ ਤਾਂ ਇੱਕ ਰੁਪਏ ਦਾ ਵੀ ਲੱਗੂਗਾ, ਹੰਕਾਰ ਨਾ ਕਰੋਗੇ ਤਾਂ ਲੱਖ ਰੁਪਏ ਦਾ ਵੀ ਕਰ ਦਿਓ, ਉਹਦਾ ਵੀ ਕੋਈ ਫਾਇਦਾ ਨਹੀਂ ਹੈ।
ਹੂੰ
ਹਾਂਜੀ, ਪੁੱਛੋ।
ਬਹੁਤ ਸਾਰੇ ਲੋਕ ਨਾ ਐਸਟ੍ਰੋਲੋਜੀ ਨੂੰ ਵਹਿਮ ਮੰਨਦੇ ਆ। ਫੋਰ ਐਗਜ਼ਾਮਪਲ, ਅਗਰ ਅਸੀਂ ਅ, ਕਿਸੇ ਨੂੰ ਕਹਾਂਗੇ ਕਿ ਇਹ ਉਪਾਅ ਕਰ ਲਓ ਜਾਂ ਤੁਸੀਂ ਅਗਰ ਤੁਹਾਡੇ ਘਰ ਦੇ ਵਿੱਚ ਇਹ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਆਪਣੇ ਘਰ ਦਾ ਵਾਸਤੂ ਸ਼ਾਸਤਰ ਠੀਕ ਕਰ ਲਓ, ਤਾਂ ਬਹੁਤ ਸਾਰੇ ਲੋਕੀ ਵਹਿਮ ਮੰਨਦੇ ਕਿ ਵਹਿਮ 'ਚ ਪੈ ਗਿਆ ਹੈ, ਇਹ ਸਾਇੰਟੀਫਿਕ ਯੁੱਗ ਹੈ, ਇੱਦਾਂ ਦੀ ਚੀਜ਼ਾਂ 'ਚ ਤਾਂ ਪੈਣਾ ਹੀ ਨਹੀਂ ਚਾਹੀਦਾ। ਸੋ ਕੁਛ ਕੁ ਇਹ ਹੈ ਕਿ ਸਾਨੂੰ astrologer ਸਹੀ ਗਾਈਡ ਨਹੀਂ ਕਰਦੇ, ਜਿਹਦੇ ਕਰਕੇ ਲੋਕੀ ਵਹਿਮ ਦੇ ਵਿੱਚ ਹੈ। ਅ, ਉਹਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤੁਹਾਨੂੰ ਇਸ ਟੌਪਿਕ ਦੇ ਉੱਤੇ ਬੋਲਦਾ, ਤੁਸੀਂ ਦੇਖੋ, ਤੁਸੀਂ ਕਿਸੇ ਪੋਲੀਟੀਸ਼ੀਅਨ ਨੂੰ ਦੇਖ ਲਓ,
ਹੂੰ
ਹੂੰ
ਤੁਸੀਂ ਕਿਸੇ ਅ, ਬਹੁਤ ਵੱਡੇ ਪਲੇਅਰ ਨੂੰ ਦੇਖ ਲਓ, ਤੁਸੀਂ ਕਿਸੇ ਫਿਲਮ ਸਟਾਰ ਨੂੰ ਦੇਖ ਲਓ, ਅਮਿਤਾਭ ਬੱਚਨ ਨੂੰ ਦੇਖ ਲਓ, ਏਕਤਾ ਕਪੂਰ ਨੂੰ ਦੇਖ ਲਓ, ਉਹ ਰਿੰਗਸ ਪਾਉਂਦੀ ਹੈ, ਅਮਿਤਾਭ ਬੱਚਨ ਦੇ ਰਿੰਗਸ ਪਾਈਆਂ ਨੇ, ਉਹ ਅਨਪੜ੍ਹ ਲੋਕ ਤਾਂ ਨਹੀਂ ਹੈ। ਕਿਸੇ ਬੈਂਕ ਮੈਨੇਜਰ ਨੂੰ ਦੇਖ ਲਓ, ਕਿਸੇ ਡਾਕਟਰ ਨੂੰ ਦੇਖ ਲਓ, ਜਿਹੜੇ ਪੜ੍ਹੇ ਲਿਖੇ ਲੋਕ ਨੇ ਉਹ ਇਸ ਚੀਜ਼ ਦੀ ਵਿੱਦਿਆ ਨੂੰ, ਇਹਦੀ ਅਹਿਮੀਅਤ ਨੂੰ ਸਮਝਦੇ ਨੇ। ਬਸ਼ਰਤੇ ਕਿ ਕ੍ਰਿਟੀਸਾਈਜ਼ ਕਰੋ, ਕ੍ਰਿਟੀਸਾਈਜ਼ ਕਰਨ ਤੋਂ ਪਹਿਲਾਂ ਉਸ ਚੀਜ਼ ਦੇ ਵਿੱਚ ਵਿੱਚ ਵੜ ਕੇ ਦੇਖੋ ਹੈ ਕੀ ਹੈ ਇਹ, ਉਸ ਚੀਜ਼ ਦੇ ਵਿੱਚ ਵੜ ਕੇ ਦੇਖੋ ਹੈ ਕੀ ਹੈ।
ਹੂੰ ਹੂੰ
ਹੁਣ ਜਿਹੜੇ ਅਨਪੜ੍ਹ ਲੋਕ ਨੇ ਉਹ ਤੁਸੀਂ ਅਹ, ਕੋਈ ਤੁਹਾਨੂੰ ਕਹਿ ਦਿੰਦਾ ਜੀ ਤੁਹਾਡੇ ਤੇ ਕਿਸੇ ਨੇ ਕੁਝ ਕਰਾਤਾ, ਤੁਹਾਡਾ ਕੰਮ ਬਣਤਾ, ਕਿਸੇ ਦੀ ਮੈਰਿਜ ਨਹੀਂ ਹੁੰਦੀ, ਤੁਹਾਡੀ ਜੀ ਮੈਰਿਜ ਬਣਤੀ। ਉਹ ਮੈਰਿਜ ਬਣਨ ਦਾ ਮਤਲਬ ਉਹ ਮੰਨ ਲਓ ਪਲੈਨਟ ਤੁਹਾਡਾ ਕੋਈ ਕੰਮ ਡਿਲੇ ਕਰਾ ਰਿਹਾ। ਦੇਖੋ, ਹਰੇਕ ਬੰਦੇ ਦਾ ਟਾਈਮ ਫਰੇਮ ਹੈ। ਕਿਸੇ ਦੀ ਮੈਰਿਜ ਵੀਹ ਸਾਲ ਚ ਹੁੰਦੀ ਹੈ ਤਾਂ ਕਿਸੇ ਦੀ ਤੀਹ ਚ ਵੀ ਹੁੰਦੀ ਹੈ। ਉਹ ਪਰਮਾਤਮਾ ਨੇ ਜਿੱਦਾਂ ਲਿਖਿਆ ਉਸ ਤਰ੍ਹਾਂ ਹੀ ਹੋਣਾ ਤੁਹਾਡਾ। ਤੇ astrologer ਉਹਨੂੰ ਦੱਸ ਸਕਦਾ ਹੈ। ਜੋਤਿਸ਼ ਕੀ ਹੈ? ਜੋਤਿਸ਼ ਹੈਗਾ ਜੋਤੀ, ਜੋਤੀ ਜੋ ਤੁਹਾਡੀ ਜੋਤ ਪਰਮਾਤਮਾ ਦੀ ਤੁਹਾਡੇ ਮਸਤਕ ਦੇ ਵਿੱਚ ਹੈ। ਈਸ਼ ਮਾਨੇ ਈਸ਼ਵਰ, ਈਸ਼ਵਰ ਦੀ ਜੋਤ ਜੋ ਤੁਹਾਡੇ ਅ, ਅ, ਮਸਤਕ ਦੇ ਵਿੱਚ ਹੈ, ਉਹਨੂੰ ਜਾਣਨ ਵਾਲਾ ਜੋਤਸ਼ੀ ਹੁੰਦਾ ਹੈ। ਜੋਤਿਸ਼ ਪਲੱਸ ਈਸ਼, ਈਸ਼ਵਰ ਦੀ ਜੋਤ ਨੂੰ ਸਮਝਣ ਵਾਲਾ, ਪਰ ਉਹ ਤੁਹਾਨੂੰ ਸਹੀ ਗਾਈਡ ਕਰਨ ਵਾਲਾ ਹੋਵੇ। ਹੁਣ ਗੱਲ ਉਪਾਇਆਂ ਦੀ ਆ ਗਈ। ਤੁਹਾਨੂੰ ਕੋਈ ਕਹਿੰਦਾ ਜੀ ਚੁਰਸਤੇ ਦੇ ਵਿੱਚ ਆਹ ਚੀਜ਼ ਰੱਖ ਦਿਓ, ਇਹ ਤੁਹਾਡਾ ਉਪਾਅ ਹੋ ਜਾਊਗਾ।
ਹੂੰ
ਪਰ ਮੈਂ ਤੁਹਾਨੂੰ ਇਹ ਅ, ਕਹਿੰਦਾ ਵੀ ਇਹ ਵਹਿਮ ਹੈ। ਚੁਰਸਤੇ 'ਚ ਰੱਖੋਗੇ, ਪੰਜਾਹ ਬੰਦੇ ਉੱਥੋਂ ਦੀ ਨਿਕਲਣਗੇ, ਤੁਹਾਨੂੰ ਗਾਲਾਂ ਦੇ ਕੇ ਜਾਣਗੇ, ਬਦਦੁਆਵਾਂ ਦੇ ਕੇ ਜਾਣਗੇ। ਉਹ ਹਰੇਕ ਬੰਦਾ ਤੁਹਾਨੂੰ ਗਾਲਾਂ ਕੱਢ ਕੇ ਜਾਊਗਾ ਤਾਂ ਤੁਹਾਡਾ ਕੰਮ ਕਿੱਥੋਂ ਹੋਊਗਾ? ਉਪਾਅ ਇਦਾਂ ਦੇ ਹੋਣੇ ਚਾਹੀਦੇ ਨੇ ਜਿਹੜੇ ਇੱਕ ਵੈਦਿਕ ਤਰੀਕੇ ਨਾਲ ਹੋਣੇ ਚਾਹੀਦੇ ਨੇ। ਮੰਨ ਲਓ ਤੁਸੀਂ ਕੋਈ ਖਾਣ ਵਾਲੀ ਚੀਜ਼, ਆਟਾ ਹੋ ਗਿਆ, ਦਾਲ ਹੋ ਗਿਆ ਜਾਂ ਕੁਝ ਮਿੱਠੀ ਚੀਜ਼ ਕੋਈ ਮੰਦਰ ਗੁਰਦੁਆਰੇ ਦਿਓ, ਉਹ ਕਿਸੇ ਦੇ ਮੂੰਹ ਦੇ ਵਿੱਚ ਪਵੇ, ਕੋਈ ਗਰੀਬ ਬੰਦਾ ਉਸ ਨੂੰ ਕੰਜ਼ਿਊਮ ਕਰੇ, ਤਾਂ ਉਹ ਤੁਹਾਡੇ ਉਪਾਅ ਲੱਗਦੇ ਨੇ। ਮ- ਅ, ਜਿਹੜੇ ਵਹਿਮ ਪਾਉਂਦੇ ਨੇ ਚੁਰਸਤਿਆਂ ਦੇ ਆ ਰੱਖ ਦਿਓ, ਉਹਦੇ ਨਾਲ ਤੁਹਾਡਾ ਜਿਹੜਾ ਹੈਗਾ ਉਲਟਾ ਨੁਕਸਾਨ ਹੋਊਗਾ, ਲੋਕੀ ਬਦਦੁਆਵਾਂ ਦੇਣਗੇ। ਤੁਹਾਨੂੰ ਇਹ ਦੱਸਾਂ, ਜੇ ਤੁਸੀਂ ਪਰਮਾਤਮਾ ਦਾ ਨਾਮ ਲੈਂਦੇ ਹੋ ਡੇਲੀ ਥੋੜਾ ਬਹੁਤਾ ਪਾਠ ਮੈਡੀਟੇਸ਼ਨ ਕਰਦੇ ਹੋ, ਜਿਸ ਵੀ ਧਰਮ ਦੇ ਨਾਲ ਤੁਸੀਂ ਰਿਲੇਟਡ ਹੈਗੇ ਹੋ, ਜੇ ਤੁਸੀਂ ਪਾਠ ਮੈਡੀਟੇਸ਼ਨ ਕਰਦੇ ਹੋ ਤਾਂ ਤੁਹਾਨੂੰ ਬਹੁਤ ਦਾਨ ਕਰਨ ਦੀ ਵੀ ਲੋੜ ਨਹੀਂ ਪੈਂਦੀ।
ਹੂੰ ਜੀ, ਜੀ,
ਤੁਸੀਂ ਕਰੋ ਬੁਰੇ ਕੰਮ, ਤੁਸੀਂ ਅ, ਲੋਕਾਂ ਦੇ ਹੱਕ ਮਾਰੋ, ਤੇ ਤੁਸੀਂ ਦਾਨ ਕਰਕੇ ਉਸ ਚੀਜ਼ ਤੋਂ ਨਿਵਰਤੀ ਨਹੀਂ ਪਾ ਸਕਦੇ ਹੈਗੇ। ਇਹ ਬਿਲਕੁਲ ਫੈਕਟ ਗੱਲ ਹੈ। ਯਾਨੀ ਕਿ ਦਾਨ ਦਾ ਦਾਨ ਤਾਂ ਹੁਣ ਮੰਨ ਲਓ ਤੁਸੀਂ ਅ, ਸ਼ੁਭ ਇੱਛਾ ਨਾਲ ਕਿਤੇ ਦਾਨ ਕਰਦੇ ਹੋ, ਪਰ ਜੇ ਤੁਸੀਂ ਮਾ- ਕੰਮ ਹੀ ਮਾੜੇ ਕਰਨੇ ਨੇ, ਫਿਰ ਉਹ ਦਾਨ ਨੇ ਤੁਹਾਡਾ ਕੰਮ ਨਹੀਂ ਕਰਨਾ। ਸਪੋਜ਼ ਕਰੋ ਤੁਸੀਂ ਛਬੀਲ ਦੇ ਵਿੱਚ ਪੈਸੇ ਦਿੱਤੇ, ਲੰਗਰ ਦੇ ਵਿੱਚ ਪੈਸੇ ਦਿੱਤੇ, ਲਗਾਤੇ, ਤੁਸੀਂ ਕਹਿੰਦੇ ਹੋ ਜੀ ਮੈਨੂੰ ਇਹਦਾ ਸ਼ੁਭ ਫਲ ਮਿਲੂਗਾ। ਜੇ ਤੁਸੀਂ ਆਪਣੇ ਮਾਪਿਓ ਦੀ ਸੇਵਾ ਨਹੀਂ ਕਰਦੇ, ਕੋਈ ਦਾਨ ਤੁਹਾਡਾ ਲੱਗਣਾ ਹੀ ਨਹੀਂ ਹੈ।
ਨਹੀਂ, ਠੀਕ ਆ, ਮੇਰਾ ਪਰ ਸਵਾਲ ਉਹੀ ਹੈ।
ਜਿਹੜਾ ਸੂਰਜ ਹੈ ਨਾ ਸੂਰਜ, ਮੈਂ ਪਹਿਲਾਂ ਤੁਹਾਨੂੰ ਦੱਸਣਾ ਚਾਹੂੰਗਾ, ਨੌ ਗ੍ਰਹਿ ਹੁੰਦੇ ਨੇ। ਸੂਰਜ ਗ੍ਰਹਿ ਜਿਹੜਾ ਪਿਤਾ ਦਾ ਕਾਰਕ ਹੈ ਵੈਦਿਕ ਐਸਟ੍ਰੋਲੋਜੀ ਦੇ ਵਿੱਚ, ਜਿਹੜਾ ਚੰਦਰਮਾ ਆ ਉਹ ਮਾਤਾ ਦਾ ਕਾਰਕ ਹੈ, ਮੰਗਲ ਭਰਾ ਦਾ ਕਾਰਕ ਹੈ, ਸ਼ੁੱਕਰ ਪਤਨੀ ਦਾ ਕਾਰਕ ਹੈ, ਬੁੱਧ ਭੂਆ, ਮਾਸੀ, ਸਾਲੀ ਇਹਨਾਂ ਦਾ ਕਾਰਕ ਹੈ, ਜਿਹੜਾ ਬ੍ਰਹਸਪਤੀ ਹੈ ਉਹ ਪੁੱਤਰ ਦਾ ਕਾਰਕ ਹੈ।
ਜੀ,
ਹੁਣ ਜਿਹੜੇ ਕਾਰਕ ਪਲੈਨਟ ਨੂੰ ਮੰਨ ਲਓ ਤੁਸੀਂ ਆਪਦੇ ਪਿਓ ਦੀ ਰਿਸਪੈਕਟ ਨਹੀਂ ਕਰਦੇ, ਮਾਂ ਦੀ ਰਿਸਪੈਕਟ ਨਹੀਂ ਕਰਦੇ, ਦਾਨ ਪੁੰਨ ਕਰਨ ਨਾਲ ਤੁਹਾਡਾ ਕੋਈ ਫਾਇਦਾ ਹੋ ਹੀ ਨਹੀਂ ਸਕਦਾ। ਜੇ ਤੁਸੀਂ ਆਪਣੇ ਮਾਂ ਪਿਓ ਨੂੰ ਹੀ ਖੁਸ਼ ਰੱਖ ਲਓ ਤਾਂ ਦਾਨ ਤਾਂ ਤੁਹਾਡੇ ਆਪਣੇ ਹੀ ਹੋ ਜਾਣੇ, ਦਾਨ ਕਰਨ ਦੀ ਵੀ ਲੋੜ ਨਹੀਂ ਪੈਣੀ। ਜੇ ਤੁਸੀਂ ਆਪਦੇ ਰਿਲੇਸ਼ਨਸ ਨੂੰ ਹੀ ਬੈਟਰ ਕਰ ਲਓ ਸਾਰੇ ਲੋਕਾਂ ਦੇ ਨਾਲ, ਤਾਂ ਤੁਹਾਡੇ ਪਲੈਨਟ ਤਾਂ ਵੈਸੇ ਹੀ ਸਹੀ ਹੋ ਜਾਣੇ ਨੇ।
ਜੇ ਉਹਨਾਂ ਦਾ ਆਸ਼ੀਰਵਾਦ ਲੈਣਾ ਸ਼ੁਰੂ ਕਰ ਦੇਵੋ, ਇੱਕ ਉਸ ਪਲੈਨਟ ਦਾ ਸਿੰਬਲ ਤਾਂ ਤੁਹਾਡੇ ਘਰ ਦੇ ਵਿੱਚ ਬੈਠਾ ਹੈ,
ਹੂੰ। ਇਹ ਸਾਰਿਆਂ ਨਾਲ ਪਿਆਰ ਨਾਲ ਗੱਲ ਕਰੀਏ।
ਹੂੰ।
ਹੂੰ।
ਤੁਹਾਡਾ ਫਾਦਰ ਹੈ। ਜੇ ਉਹਨਾਂ ਨੇ ਤੁਹਾਡੇ ਸਿਰ ਤੇ ਹੱਥ ਰੱਖਤਾ ਵੀ ਹਾਂਜੀ ਮੇਰਾ ਬੇਟਾ ਬੜਾ ਲਾਇਕ ਹੈ, ਮੈਨੂੰ ਮੇਰੇ ਮੇਰੀ ਬੜੀ ਰਿਸਪੈਕਟ ਕਰਦਾ, ਤੇ ਤੁਸੀਂ ਚਾਹੇ ਮੈਂ ਕਹਿੰਦਾ ਹਜ਼ਾਰ ਰੁਪਏ ਦਾ ਦਾਨ ਕਰ ਦਿਓ ਤੇ ਤੁਸੀਂ ਉਹਨਾਂ ਦੀ ਰਿਸਪੈਕਟ ਨਹੀਂ ਕਰਦੇ, ਕੋਈ ਫਾਇਦਾ ਹੀ ਨਹੀਂ ਹੈ।
ਹੂੰ। ਹੂੰ। ਹੂੰ ਹੂੰ।
ਇਹ ਚੀਜ਼ ਕੋਈ ਸਮਝਾਉਂਦਾ ਨਹੀਂ ਹੈ।
ਹੂੰ।
ਹੂੰ।
ਇਹ ਮੈਂ ਤਾਂ ਹੀ ਸ਼ੁਰੂ ਦੇ ਵਿੱਚ ਇਹੀ ਕਿਹਾ, ਕਈ ਲੋਕ ਇਸ ਸ਼ਾਇਦ ਇਸ ਟੌਪਿਕ ਨੂੰ ਕ੍ਰਿਟੀਸਾਈਜ਼ ਕਰਦੇ ਨੇ, ਪਰ ਇਹਨੂੰ ਸਮਝਣ ਦੀ ਲੋੜ ਹੈ।
ਹੂੰ।
ਰਿਐਲਿਟੀ ਦੇ ਵਿੱਚ ਲੋਕਾਂ ਨੂੰ ਦੱਸਿਆ ਨਹੀਂ ਜਾਂਦਾ। ਹੁਣ ਤੁਹਾਨੂੰ ਕੋਈ ਡਰਾ ਕੇ ਕਹਿ ਦੇਵੇ ਜੀ ਤੁਹਾਡੀ ਤਾਂ ਉਮਰ ਘੱਟ ਹੈ, ਤੁਹਾਡਾ ਆਹ ਮਾੜਾ ਹੋ ਜਾਣਾ, ਲੱਖ ਦੋ ਲੱਖ ਦਾ ਹਵਨ ਕਰਾ ਲਓ, ਇਹ ਸਭ ਬੇਵਕੂਫ ਬਣਾਉਣ ਦੀਆਂ ਚੀਜ਼ਾਂ ਨੇ।
ਹੂੰ।
ਦਾਨ ਤਾਂ ਜੇ ਤੁਹਾਡੀ ਸ਼ਰਧਾ ਨਾਲ ਕੀਤਾ ਜਾਵੇ ਤਾਂ ਇੱਕ ਰੁਪਏ ਦਾ ਵੀ ਲੱਗੂਗਾ, ਹੰਕਾਰ ਨਾ ਕਰੋਗੇ ਤਾਂ ਲੱਖ ਰੁਪਏ ਦਾ ਵੀ ਕਰ ਦਿਓ, ਉਹਦਾ ਵੀ ਕੋਈ ਫਾਇਦਾ ਨਹੀਂ ਹੈ।
ਹੂੰ।
ਹੂੰ।